ਜੈ ਹਿੰਦ ਬੇਟਾ, ਤੁਸੀਂ ਐਨਸੀਸੀ ਦਾ ਟੀਐਸਸੀ ਕੈਂਪ ਲਗਾ ਕੇ ਆਏ ਜੇ, ਤੁਹਾਡਾ ਨਾਮ ਕੀ ਹੈ, ਤੁਹਾਡਾ ਰੈਂਕ ਕੀ ਹੈ ਔਰ ਇਹ ਕਿਹੜਾ ਕੈਂਪ ਸੀ ਤੇ ਕਿੱਥੇ ਲੱਗਾ ਸੀ, ਥੋੜਾ ਇਹਦੇ ਬਾਰੇ ਜਾਣਕਾਰੀ ਦਿਓ।
ਜੈ ਹਿੰਦ ਸਰ। ਸਰ, ਮੇਰਾ ਨਾਮ ਕੈਡੇਟ ਮਨਜੋਤ ਕੌਰ ਹੈ ਤੇ ਅਸੀਂ ਡੀਜੀਐਨਸੀਸੀ ਥਲ ਸੈਨਿਕ ਕੈਂਪ ਦਿੱਲੀ ਲਗਾ ਕੇ ਆਏ ਹਾਂ।
ਤੇ ਇਹ ਆਪਣੇ ਜਿਹੜਾ ਥਲ ਸੈਨਿਕ ਕੈਂਪ, ਇਹਦੇ ਚ ਕਿਹੜੇ ਇਵੈਂਟਸ ਤੁਸੀਂ ਪਾਰਟਿਸਿਪੇਟ ਕੀਤਾ?
ਸਰ, ਮੇਰਾ ਇਵੈਂਟ ਐਸਡਬਲਿਊ ਫਾਇਰਿੰਗ ਇਵੈਂਟ ਸੀਗਾ ਪੱਚੀ ਮੀਟਰ।
ਤੇ ਇਹਦੇ ਚ ਕੀ ਪੋਜੀਸ਼ਨ ਤੁਹਾਡੀ ਆਈ ਹੈ?
ਸਰ, ਸਾਡੀ ਟੀਮ ਆਲ ਓਵਰ ਇੰਡੀਆ ਵਿੱਚੋਂ ਫਸਟ ਪੋਜੀਸ਼ਨ ਆਈ ਹੈ, ਸਾਨੂੰ ਗੋਲਡ ਮੈਡਲ ਮਿਲਿਆ।
ਚਲੋ ਬਹੁਤ ਵਧੀਆ ਪੁੱਤਰ, ਤੁਸੀਂ ਆਪਣੇ ਕਹਿ ਲਓ ਕਿ ਪੰਜਾਬ ਦਾ ਨਾਮ ਰੌਸ਼ਨ ਕੀਤਾ, ਸ- ਆਪਣੇ ਡਾਇਰੈਕਟੋਰੇਟ ਦਾ ਨਾਮ ਰੌਸ਼ਨ ਕੀਤਾ ਹੈ। ਤੇ ਅ, ਕੀ ਤੁਹਾਨੂੰ ਕੈਂਪ ਅਲੱਗ-ਅਲੱਗ ਤਰ੍ਹਾਂ ਦੇ ਤੁਸੀਂ ਲਾਏ, ਕੀ ਸਿੱਖਣ ਨੂੰ ਮਿਲਿਆ ਉਹਨਾਂ ਦੇ ਵਿੱਚੋਂ?
ਸਰ, ਸਭ ਤੋਂ ਪਹਿਲਾਂ ਤਾਂ ਬਹੁਤ ਅਲੱਗ-ਅਲੱਗ ਬੱਚਿਆਂ ਨਾਲ ਇੰਟਰੈਕਸ਼ਨ ਹੋਈ, ਮਤਲਬ ਇਕੱਲੇ ਰਹੇ ਪਹਿਲਾਂ ਤਾਂ, ਤੇ ਯੂਨਿਟੀ ਐਂਡ ਡਿਸਪਲਿਨ ਸਿੱਖਿਆ ਬਹੁਤ ਜ਼ਿਆਦਾ। ਸਾਰਿਆਂ ਨੇ ਮਿਲ ਵੰਡ ਕੇ ਬਹੁਤ ਕੰਮ ਕੀਤਾ।
ਤੇ ਕੀ ਸੰਦੇਸ਼ ਦੇਣਾ ਚਾਹੋਗੇ ਬਾਕੀ ਕੈਡਰਸ ਨੂੰ ਆਪਣੇ ਨੂੰ ਵੀ ਕਿਸ ਤਰ੍ਹਾਂ ਉਹਨਾਂ ਨੂੰ ਵੱਧ ਚੜ੍ਹ ਕੇ ਪਾਰਟਿਸਿਪੇਟ ਕਰਨਾ ਚਾਹੀਦਾ, ਹਿੱਸਾ ਲੈਣਾ ਚਾਹੀਦਾ?
ਸਰ, ਸੰਦੇਸ਼ ਇਹ ਦੇਣਾ ਚਾਹੂੰਗੀ ਕਿ ਅਹ, ਇਹ ਕੈਂਪ ਬਹੁਤ ਵਧੀਆ ਸੀਗਾ। ਸਾਰਿਆਂ ਨੂੰ ਬਹੁਤ ਅਲੱਗ-ਅਲੱਗ ਕੈਂਪ ਲਗਾਉਣੇ ਚਾਹੀਦੇ ਆ, ਬਹੁਤ ਅਲੱਗ-ਅਲੱਗ ਐਕਸਪੋਜ਼ਰ ਮਿਲਦਾ ਹੈ। ਤੁਸੀਂ ਬਹੁਤ ਸਾਰੇ ਡਾਇਰੈਕਟਰੇਟਸ ਦੇ ਬੱਚਿਆਂ ਨੂੰ ਮਿਲਦੇ ਆ, ਥੋੜੇ ਜਿਹੇ ਤੁਹਾਡੇ ਬਹੁਤ ਅੱਛੇ ਦੋਸਤ ਬਣਦੇ ਆ, ਬਹੁਤ ਚੰਗੀਆਂ ਤੇ ਥੋੜੀਆਂ ਜਿਹੀ ਬੁਰੀਆਂ ਯਾਦਾਂ ਵੀ ਹੁੰਦੀਆਂ, ਬਟ ਆਲ ਓਵਰ ਕੈਂਪ 'ਚ ਬਹੁਤ ਮਜ਼ਾ ਆਉਂਦਾ ਹੈ।
Thank you ਬੇਟਾ, ਜੈ ਹਿੰਦ।
ਜੈ ਹਿੰਦ ਸਰ।
ਜੈ ਹਿੰਦ ਪੁੱਤਰ।
ਜੈ ਹਿੰਦ ਸਰ।
ਤੁਸੀਂ ਟੀਐਸਸੀ ਕੈਂਪ ਐਨਸੀਸੀ ਦਾ ਲਗਾ ਕੇ ਆਏ ਤੇ ਆਪਣਾ ਨਾਮ, ਡੈਜਿਗਨੇਸ਼ਨ ਔਰ ਆਪਣੇ ਇੰਸਟੀਟਿਊਸ਼ਨ ਦਾ ਨਾਮ ਦੱਸੋ।
ਅ, ਸਰ, ਮੇਰਾ ਨਾਮ ਕੈਡੇਟ ਅਦਿੱਤਿਆ ਅਗਰਵਾਲ ਤੇ ਮੈਂ ਗੁਰੂ ਨਾਨਕ ਦੇਵ ਯੂਨੀਵਰਸਿਟੀ ਦਾ ਸਟੂਡੈਂਟ ਹਾਂ ਤੇ ਮੈਂ ਡੀਜੀਐਨਸੀਸੀ ਚ ਥਲ ਸੈਨਿਕ ਕੈਂਪ ਏਆਈਟੀਐਸਸੀ ਥਲ ਸੈਨਿਕ ਕੈਂਪ ਲਗਾ ਕੇ ਆਇਆ।
ਤੇ ਕਿਹੜੇ ਇਵੈਂਟ 'ਚ ਤੁਸੀਂ ਪਾਰਟਿਸਿਪੇਟ ਕੀਤਾ ਸੀ?
ਅ, ਮੇਰਾ ਸਰ ਸਨੈਪਸ਼ਾਟ ਸੀ, ਸਨੈਪਸ਼ਾਟ ਸੀ ਮੇਰਾ।
ਕੀ ਸਿੱਖਣ ਨੂੰ ਮਿਲਿਆ ਕੈਂਪ ਤੋਂ?
ਕੈਂਪ ਤੋਂ ਸਰ ਇਹੀ ਸਿੱਖਣ ਨੂੰ ਮਿਲਿਆ ਕਿ ਯੂਨਿਟੀ, ਡਿਸਪਲਿਨ, ਅਲੱਗ-ਅਲੱਗ ਸਟੇਟ ਤੋਂ ਬੱਚੇ ਆਉਂਦੇ ਉੱਥੇ ਅ,
ਠੀਕ ਹੈ, ਬਹੁਤ ਵਧੀਆ। ਕੋਈ ਕ- ਇਸ ਤੋਂ ਇਲਾਵਾ ਵੀ ਇਵੈਂਟਸ ਹੁੰਦੇ, ਜਿਸ ਤਰ੍ਹਾਂ ਕਲਚਰਲ ਇਵੈਂਟਸ ਜਾਂ ਕੁਛ ਇਸ ਤਰ੍ਹਾਂ, ਰਹਿਣਾ ਖਾਣਾ ਇਕੱਠੇ, ਕੁਛ ਇਸ ਤਰ੍ਹਾਂ ਵੀ ਹੋਇਆ ਨਾ?
ਹਾਂਜੀ ਸਰ, ਹਾਂਜੀ ਸਰ, ਏਆਈਟੀਐਸਸੀ ਚ ਕਾਫੀ ਸਾਰੇ ਇਵੈਂਟਸ ਹੈ, ਸਨੈਪਸ਼ਾਟ ਹੈ, ਸ਼ੂਟਿੰਗ ਹੈ, ਮੈਪ ਰੀਡਿੰਗ ਹੈ, ਜੇਡੀਐਫਐਸ ਹੈ, ਹੈਲਥ ਐਂਡ ਹਾਈਜੀਨ ਹੈ। ਇਹ ਚਾਰ ਇਵੈਂਟਸ ਹੈਗੇ।
ਠੀਕ ਠੀਕ, ਚਲੋ ਠੀਕ ਹੈ। ਸ- ਅ, ਬੇਟਾ, ਤੁਸੀਂ ਅ, ਕਿਹੜੇ ਇਵੈਂਟ 'ਚ ਪਾਰਟਿਸਿਪੇਟ ਕੀਤਾ ਸੀ?
ਮੇਰਾ ਸਰ ਸ਼ੂਟਿੰਗ ਸੀ, ਸਨੈਪਸ਼ਾਟ।
ਚਲੋ ਠੀਕ ਹੈ ਬੇਟਾ, ਬੈਸਟ ਵਿਸ਼ੇਸ, thank you, ਜੈ ਹਿੰਦ।
ਜੈ ਹਿੰਦ ਸਰ।
ਜੈ ਹਿੰਦ ਬੇਟਾ, ਆਪਣਾ ਨਾਂ ਤੇ ਡੈਜਿਗਨੇਸ਼ਨ ਦੱਸੋ, ਕਿਹੜਾ ਇੰਸਟੀਟਿਊਸ਼ਨ ਤੁਹਾਡਾ?
ਜੈ ਹਿੰਦ।
ਸਰ, ਮੈਂ ਕੈਡਿਟ ਭੁਪਿੰਦਰ ਸਿੰਘ, ਗੁਰੂ ਨਾਨਕ ਦੇਵ ਯੂਨੀਵਰਸਿਟੀ ਦਾ ਸਟੂਡੈਂਟ ਹਾਂ।
ਅਹ ਕਿਹੜਾ ਕੈਂਪ ਲਗਾ ਕੇ ਆਏ ਜੀ?
ਸਰ, ਮੈਂ ਥਲ ਸੈਨਿਕ ਕੈਂਪ ਲਗਾ ਕੇ ਆਇਆ ਦਿੱਲੀ ਡੀਜੀਐਨਸੀਸੀ।
ਇਹਦੇ ਤੋਂ ਤੁਹਾਨੂੰ ਕੀ ਸ- ਕਿ- ਮੇਰੇ ਖਿਆਲ ਤੁਸੀਂ ਮੈਡਲ ਵੀ ਮਿਲਿਆ ਹੈ, ਕਿਹੜੇ ਇਵੈਂਟ 'ਚ ਮਿਲਿਆ ਤੁਹਾਨੂੰ?
ਸਰ, ਇਹ ਮੈਨੂੰ ਮੈਪ ਰੀਡਿੰਗ ਕੰਪੀਟੀਸ਼ਨ 'ਚ ਮਿਲਿਆ।
ਕੀ ਸਿੱਖਣ ਨੂੰ ਮਿਲਿਆ ਕੈਂਪ ਤੋਂ?
ਸਰ, ਕੈਂਪ ਤੋਂ ਤਾਂ ਬਹੁਤ ਕੁਝ ਸਿੱਖਣ ਨੂੰ ਮਿਲਿਆ, ਜਿਵੇਂ ਟਾਈਮ ਮੈਨੇਜਮੈਂਟ ਵਗੈਰਾ ਹੋ ਗਈ, ਡਿਸਿਪਲਿਨ ਚੰਗਾ ਹੁੰਦਾ, ਸਾਰਾ ਕੁਝ ਵਧੀਆ ਤੇ ਮਤਲਬ ਸਭ ਕੁਝ ਵਧੀਆ ਸਿੱਖਣ ਨੂੰ ਮਿਲਦਾ ਉੱਥੇ।
Thank you ਬੇਟਾ, ਜੈ ਹਿੰਦ।